ਮੈਨੇਜਰ ਦੀ ਘਰਵਾਲੀ ਫੋਨ ਕਰਦੀ ਹੈ ਤੇ ਕੁਝ ਔਖਾ ਜਿਹਾ ਬੋਲਦੀ ਹੈ, ਹੈਲੋ, ਨਾ ਤੂੰ ਇਕੱਲਾ ਹੀ ਚਲਾ ਗਿਆ ਮਾਂ ਨੂੰ ਮਿਲਣ, ਸਾਨੂੰ ਵੀ ਲੈ ਜਾਂਦਾ ਨਾਲ, ਅਸੀਂ ਕਿਹੜਾ ਤੇਰੇ ਡੰਡੀਆਂ ਵੱਢਦੇ ਸੀ। ਮੈਨੇਜਰ ਕੁਝ ਨਾ ਬੋਲਿਆ ਤੇ ਉਸਨੂੰ ਦੱਸਿਆ ਕਿ ਹੁਣ ਮੈਂ ਤਿੰਨ ਦਿਨਾਂ ਬਾਅਦ ਆਵਾਂਗਾ, ਪਾਪਾ ਦੇ ਸੱਟ ਵੱਜੀ ਸੀ, ਹਸਪਤਾਲ ਦਾਖਲ ਹੈ, ਚੱਲ ਜੋ ਮਰਜ਼ੀ ਕਰ, ਕਹਿ ਕੇ ਉਹ ਫੋਨ ਕੱਟ ਦਿੰਦੀ ਹੈ। ਅਗਲੇ ਦਿਨ ਮੈਨੇਜਰ ਨੇ ਭੋਲੂ ਵੀਰੇ ਨਾਲ ਸਲਾਹ ਕਰਕੇ ਹਸਪਤਾਲ ਦਾ ਬਿੱਲ ਭਰ ਦਿੱਤਾ ਸੀ, ਜਿਸ ਵਿੱਚ ਦੋਵੇਂ ਭਰਾਵਾਂ ਨੇ ਅੱਧਾ ਅੱਧਾ ਬਿੱਲ ਭਰ ਦਿੱਤਾ ਸੀ ਤੇ ਮੈਨੇਜਰ ਨੇ ਆਪਣਾ ਕਾਰਡ ਭੋਲੂ ਨੂੰ ਫੜਾ ਦਿੱਤਾ ਸੀ ਕਿ ਜਿੰਨੇ ਪੈਸਿਆਂ ਦੀ ਲੋੜ ਹੈ ਇਸ ਵਿੱਚੋਂ ਕਢਵਾ ਲਵੀਂ ਤੇ ਆਪਣੇ ਫੈਕਟਰੀ ਵਿੱਚੋਂ ਹੋਰ ਪੈਸੇ ਨਾ ਫੜੀਂ। ਇੰਨਾ ਬਦਲਾਵ ਤੇ ਨਿਮਰਤਾ ਦੇਖ ਅਮਰੋ ਤਾਂ ਧੰਨ ਹੀ ਹੋ ਗਈ ਤੇ ਸੋਚ ਰਹੀ ਸੀ ਕਿ ਜ਼ਿੰਦਗੀ ਵਿੱਚ ਰੱਬ ਸਭ ਨੂੰ ਇਹੋ ਜਿਹੀ ਚੰਗੀ ਔਲਾਦ ਦੇਵੇ। ਮੈਨੇਜਰ ਨੇ ਸ਼ੁਰੂ ਵਿੱਚ ਬਹੁਤ ਗਲਤੀਆਂ ਕੀਤੀਆਂ ਸਨ, ਪਰ ਉਹ ਜਿਉਂ ਹੀ ਮਾਂ ਤੋਂ ਦੂਰ ਹੋ ਗਿਆ, ਉਸ ਨੂੰ ਬਹੁਤ ਕੌੜੇ ਅਨੁਭਵ ਹੋਏ ਤੇ ਉਸਦੇ ਮਨ ਤੇ ਇਸ ਦਾ ਬਹੁਤ ਅਸਰ ਹੋਇਆ। ਇਸ ਲਈ ਉਸ ਦੀ ਜ਼ਿੰਦਗੀ ਵਿੱਚ ਬਹੁਤ ਸੁਧਾਰ ਹੋ ਗਿਆ ਸੀ। ਹੁਣ ਉਹ ਆਪਣੇ ਮਾਪਿਆਂ ਨੂੰ ਬਹੁਤ ਪਿਆਰ ਕਰਦਾ ਸੀ ਤੇ ਭੋਲੂ ਨਾਲ ਵੀ ਸਕੇ ਭਰਾਵਾਂ ਵਾਂਗੂ ਹੀ ਵਰਤਾਵ ਕਰਦਾ ਸੀ। ਇੰਨੇ ਨੂੰ ਭੋਲੀ ਅੱਜ ਰੋਟੀ ਲੈਣ ਆਪ ਹੀ ਆ ਜਾਂਦੀ ਹੈ, ਕਿਉਂਕਿ ਅੱਜ ਬਿੱਲ ਭਰਦੇ ਸੀ ਉੱਥੇ ਉਹਨਾਂ ਨੂੰ ਬਹੁਤ ਸਮਾਂ ਹੋ ਗਿਆ ਸੀ। ਮੈਨੇਜਰ ਤੇ ਬਾਕੀ ਸਭ ਰੋਟੀ ਖਾਂਦੇ ਨੇ। ਮੈਨੇਜਰ ਕਹਿੰਦਾ ਹੈ, ਭਾਬੀ, ਲੈ ਭਾਬੀ, ਮੈਂ ਤਾਂ ਸ਼ਹਿਰ ਕਾਹਦਾ ਚਲਾ ਗਿਆ, ਬਸ ਰੋਟੀ ਦਾ ਵੀ ਕਦੀ ਸਵਾਦ ਨਹੀਂ ਆਇਆ। ਪਿੰਡ ਤਾਂ ਪਿੰਡ ਹੀ ਹੈ ਮੰਮੀ, ਦੁੱਧ ਵੀ ਅਸਲੀਅਤ ਵਾਲਾ ਮਿਲ ਨਹੀਂ ਮਿਲਦਾ ਸ਼ਹਿਰ 'ਚ। ਮੈਨੇਜਰ ਦੀਆਂ ਗੱਲਾਂ ਸੁਣ ਫੇਰ ਅਮਰੋ ਦਾ ਦਿਲ ਭਰ ਆਉਂਦਾ ਹੈ। ਮੈਨੇਜਰ ਬਾਜ਼ਾਰ ਚਲਾ ਜਾਂਦਾ ਹੈ, ਫਲ, ਰਸ ਤੇ ਹੋਰ ਸਮਾਨ ਖਰੀਦ ਕੇ ਲੈ ਆਉਂਦਾ ਹੈ। ਜਦੋਂ ਮੈਨੇਜਰ ਬਾਜ਼ਾਰ ਚਲਾ ਜਾਂਦਾ ਹੈ ਤਾਂ ਫਿਰ ਫੇਰ ਤੋਂ ਅਮਰੋ ਧਰਮ ਕੌਰ ਅੱਗੇ ਭਾਵੁਕ ਹੋ ਜਾਂਦੀ ਹੈ। ਦੇਖ ਲੈ ਧਰਮ ਕੌਰ, ਮਾਂ ਤਾਂ ਮਾਂ ਹੁੰਦੀ ਹੈ, ਕਿਹੜਾ ਦਿਲ ਮੰਨਦਾ। ਮੈਂ ਇਕੱਲੀ ਬੈਠ ਕੇ ਕਦੀ ਕਦੀ ਰੋਂਦੀ ਸੀ ਵੀ ਪਤਾ ਨਹੀਂ ਮੈਨੇਜਰ ਕਿਵੇਂ ਹੋਵੇਗਾ, ਨਹੀਂ ਵੀ ਰਹਿੰਦੇ ਹੋਣਗੇ ਜਾਂ ਠੀਕ ਨਹੀਂ ਰਹਿੰਦੇ ਹੋਣਗੇ।
ਹੁਣ ਤੂੰ ਆਪ ਹੀ ਦੇਖ ਲੈ, ਅੱਧਾ ਰਿਹਾ ਗਿਆ ਜਦੋਂ ਦਾ ਘਰ ਛੱਡ ਕੇ ਗਿਆ। ਕਦੇ ਤਾਂ ਬੰਦੇ ਨੂੰ ਆਪਣਿਆਂ ਦੀ ਗਲਤੀ, ਆਪਣਿਆਂ ਦੀ ਯਾਦ ਆ ਹੀ ਜਾਂਦੀ ਹੈ। ਬਹੁਤ ਕਰਦੇ ਹਾਂ ਅਸੀਂ ਭੋਲੂ ਤੇ ਭੋਲੀ ਦਾ, ਪਰ ਮੇਰਾ ਪਰ ਕੀ ਕਰਾਂ, ਉਹ ਵੀ ਤਾਂ ਮੇਰਾ ਢਿੱਡ ਜੰਮਿਆ ਹੈ। ਯਾਦ ਤਾਂ ਆ ਹੀ ਜਾਂਦਾ ਸੀ। ਕੀ ਕਰੀਏ ਜੇ ਬੇਗਾਨੇ ਹੱਥ ਬੱਚਾ ਹੋ ਜੇ ਤਾਂ। ਚੱਲ ਤੂੰ ਮਨ ਨੂੰ ਨਾ ਲਾ, ਸਭ ਠੀਕ ਹੋ ਜਾਏਗਾ। ਹੁਣ ਦੇਖ ਇੰਨਾ ਫਰਕ ਪੈ ਗਿਆ ਇਸ ਵਿੱਚ, ਅੱਗੇ ਅੱਗੇ ਹੋਰ ਅਕਲ ਆ ਜਾਏਗੀ ਤੇ ਰੱਬ ਨੇ ਚਾਹਿਆ ਬਹੂ ਨੂੰ ਵੀ ਮੱਤ ਆ ਜਾਊਗੀ। ਹਾਂ ਭੈਣ, ਇਹ ਤਾਂ ਹੈ, ਬੱਚੇ ਨੇ ਨਾ। ਇੰਨੇ ਨੂੰ ਡਾਕਟਰ ਸਾਹਿਬ ਗੇੜਾ ਮਾਰਨ ਆਉਂਦੇ ਹਨ ਤੇ ਚਰਨੇ ਨੂੰ ਦੇਖ ਕੇ ਕਹਿੰਦੇ ਹਨ ਕਿ ਹੁਣ ਤੁਸੀਂ ਠੀਕ ਹੋ ਤੇ ਤੁਹਾਨੂੰ ਅਸੀਂ ਦੋ ਦਿਨ ਹੋਰ ਰੱਖ ਕੇ ਛੁੱਟੀ ਕਰ ਦੇਵਾਂਗੇ। ਘਰ ਜਾ ਕੇ ਆਰਾਮ ਕਰ ਲੈਣਾ, ਬੋਲਣਾ ਘੱਟ ਹੈ। ਠੀਕ ਹੈ ਜੀ, ਚਰਨਾ ਜਵਾਬ ਦਿੰਦਾ ਹੈ। ਧਰਮ ਕੌਰ ਦੀ ਕੁੜੀ ਹਸਪਤਾਲ ਆਉਂਦੀ ਹੈ ਮਿਲਣ ਲਈ ਤੇ ਉਸ ਸ਼ਾਮ ਨੂੰ ਉਸਦੀ ਭੂਆ ਵੀ ਆ ਜਾਂਦੀ ਹੈ। ਭੂਆ ਆਉਂਦੀ ਹੀ ਅਮਰੋ ਨੂੰ ਫੜ ਕੇ ਬਹੁਤ ਰੋਣ ਲੱਗਦੀ ਹੈ। ਅਮਰੋ ਉਸ ਨੂੰ ਸਭ ਕੁਝ ਦੱਸਦੀ ਹੈ। ਰਹਿੰਦਾ ਕਹਾਣੀ ਦਾ ਅਗਲਾ ਭਾਗ ਕੱਲ੍ਹ ਨੂੰ ਸੁਣਾਵਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।